ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਅੱਜ ਅਸੀਂ ਖੜੇ ਹਾਂ ਪਾਪਾਕੁਰਾ ਏਰੀਏ ਦੇ ਵਿੱਚ। ਅ, ਅਕਸਰ Pro visa solution ਤੋਂ ਇੰਦਰ ਸਿੰਘ ਉਹਨਾਂ ਦੀ ਜਾਂ ਅਮਰੀਨ ਚੀਮਾ ਉਹਨਾਂ ਦੀ, ਜਿਹੜੇ Target Language Academy ਤੋਂ ਅ, ਸੇਵਾਵਾਂ ਦੇ ਰਹੇ ਆ, ਉਹਨਾਂ ਦੀਆਂ ਇੰਟਰਵਿਊ ਆਪਾਂ ਸਟੂਡੀਓ ਬੈਠ ਕੇ ਕਰਦੇ ਆ। ਪਰ ਉਹਨਾਂ ਨੇ ਆਪਣਾ ਨਵੀਂ ਬ੍ਰਾਂਚ ਆ ਜਿਹੜੀ ਪਾਪਾਕੁਰਾ ਦੇ ਵਿੱਚ ਓਪਨ ਕੀਤੀ ਹੈ। ਅਕਸਰ ਆਪਾਂ ਉਹਨਾਂ ਦਾ ਐਡਰੈਸ ਮੈਨੇਕਾਊ ਦਾ ਜਿਹੜਾ ਦਿੰਦੇ ਆ, ਤੇ ਪਰ ਨਵੀਂ ਬ੍ਰਾਂਚ ਪਾਪਾਕੁਰਾ ਦੇ ਵਿੱਚ ਖੁੱਲ੍ਹ ਗਈ ਆ ਤੇ ਉਹਦਾ ਉਦਘਾਟਨ ਆ ਜੀ ਅੱਜ ਹੋ ਰਿਹਾ, ਤੇ ਮੇਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ। ਗੱਲਬਾਤ ਕਰਦੇ ਆ ਕਿਸ ਤਰ੍ਹਾਂ ਦਾ ਆਫਿਸ ਬਣਾਇਆ, ਤੇ ਕਹਿੰਦੇ ਨਾਲ ਨਾਲ ਇੱਥੇ Target Language Academy ਦੇ ਲਈ ਜਿਹੜੀ ਕੋਚਿੰਗ ਆ ਦਿੱਤੀ ਜਾਇਆ ਕਰਨੀ ਆ, ਪੀਟੀ ਦੀਆਂ ਕਲਾਸਾਂ ਜਿਹੜੀਆਂ ਇੱਥੇ ਵੀ ਲੱਗੇ ਕਰਨਗੀਆਂ। ਪਾਪਾਕੁਰਾ ਟਾਕਾਨੀਨੀ ਇਹ ਏਰੀਆ ਉਹ ਆ ਜੀ ਜਿੱਥੇ ਅੱਜ ਕੱਲ੍ਹ ਆਪਣੀ ਵੱਡੀ ਵਸੋਂ ਆ ਜਿਹੜੀ ਵਸ ਰਹੀ ਆ, ਤੇ ਇਸ ਏਰੀਏ ਦੇ ਵਿੱਚ ਓਪਨਿੰਗ ਨਵੇਂ ਇਹਨਾਂ ਨੇ ਆਫਿਸ ਦੀ ਕੀਤੀ ਆ। Target Language Academy ਦੇ ਲਈ ਕੋਚਿੰਗ ਆ ਜਿਹੜੀ ਹੁਣ ਇੱਥੇ ਮਿਲਿਆ ਕਰੂਗੀ। ਦੇਖਦੇ ਹਾਂ ਜੀ ਕਿਸ ਤਰ੍ਹਾਂ ਦੇ ਅੰਦਰ ਸਿਸਟਮ ਇਹਨਾਂ ਨੇ ਬਣਾਇਆ, ਕਹਿੰਦੇ ਜ਼ਿਆਦਾ ਕੰਪਿਊਟਰ ਆ ਜਿਹੜੇ ਇੱਥੇ ਲਾਏ ਗਏ ਆ। ਸਾਰੀ ਗੱਲਬਾਤ ਪ੍ਰਬੰਧਕਾਂ ਨਾਲ ਵੀ ਕਰਦੇ ਆ। ਲੋ ਜੀ, ਸਭ ਤੋਂ ਪਹਿਲਾਂ ਉੱਪਰ ਆਉਂਦੇ ਸਰ ਇੰਦਰ ਭਾਜੀ ਆਪਾਂ ਨੂੰ ਸਾਹਮਣੇ ਮਿਲ ਹੀ ਗਏ, ਪਰ ਉਹ ਥੋੜ੍ਹੇ ਜਿਹੇ ਬਿਜ਼ੀ ਆ।
ਸਤਿ ਸ਼੍ਰੀ ਅਕਾਲ ਭਾਜੀ, ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਨਵੇਂ ਆਫਿਸ ਦੀਆਂ।
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਸਭ ਤੋਂ ਪਹਿਲਾਂ ਫॉर ਮੇਕਿੰਗ it, ਹਨਾ। ਤੇ ਬਾਕੀ ਇਹ ਆ ਵੀ ਸਾਰਿਆਂ ਦੀ ਹੈਲਪ ਨਾਲ, ਸਾਰਿਆਂ ਦੇ ਐਫਰਟ ਦੇ ਨਾਲ ਇਹ ਚੀਜ਼ ਅੱਜ ਪੋਸੀਬਲ ਹੋ ਸਕੀ ਆ ਸਾਡੇ ਵੀ ਇੱਕ ਨਵੀਂ ਬ੍ਰਾਂਚ ਪਾਪਾਕੁਰਾ ਦੇ ਵਿੱਚ ਇੱਥੇ ਦੀ ਕਮਿਊਨਿਟੀ ਨੂੰ ਸਰਵ ਕਰਨ ਲਈ ਅਸੀਂ ਖੋਲ੍ਹ ਰਹੇ ਹਾਂ।
ਜੀ। ਬਿਲਕੁਲ।
ਤੇ ਜੇ ਥੋੜ੍ਹਾ ਜਿਹਾ ਇਹਦੇ ਬਾਰੇ ਤੁਹਾਨੂੰ ਦੱਸ ਦਈਏ ਤਾਂ ਇਹ ਆ ਵੀ ਅਸੀਂ ਇਮੀਗ੍ਰੇਸ਼ਨ ਕੰਸਲਟਿੰਗ ਮੈਂ ਦਸ ਬਾਰਾਂ ਸਾਲ ਤੋਂ ਇਹ ਕਰ ਰਿਹਾ। ਮੈਨਕਾਊ 'ਚ ਸਾਡਾ ਮੇਨ ਆਫਿਸ ਆ ਤੇ ਇੱਥੇ ਇੱਕ ਲੋੜ ਸੀ, ਡਿਮਾਂਡ ਸੀ, ਅਸੀਂ ਰੀਅਲਾਈਜ਼ ਕੀਤੀ ਉਹ, ਤੇ ਉਹਦੇ ਕਰਕੇ ਡਿਸਕਸ਼ਨ ਹੋਈਆਂ, ਫਿਰ ਲੋਕੇਸ਼ਨ ਆਇਡੈਂਟੀਫਾਈ ਕੀਤੀ ਗਈ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ।
ਹੂੰ ਬਿਲਕੁਲ।
ਤੇ ਉਹ ਹੋਣ ਤੋਂ ਬਾਅਦ ਜਦੋਂ ਥੋੜ੍ਹਾ ਬਹੁਤ ਸਾਡਾ ਆਪਣਾ ਆਪਣੇ ਲੈਵਲ 'ਤੇ ਜਿਹੜਾ ਫਿਟ ਆਊਟ ਦਾ ਕੰਮ ਸੀ ਅਸੀਂ ਕੀਤਾ, ਹਨਾ, ਤੇ ਅੱਜ ਤੁਹਾਡੇ ਸਾਹਮਣੇ ਉਹਦਾ ਰਿਜ਼ਲਟ ਸਾਹਮਣੇ ਆ ਸਾਰਿਆਂ ਦੇ।
ਜੀ।
ਤੇ ਕੋਸ਼ਿਸ਼ ਇਹ ਆ ਕਿ ਇੱਥੇ ਦੀ ਕਮਿਊਨਿਟੀ ਜਾਂ ਵਾਈਡਰ ਸਾਊਥ ਆਕਲੈਂਡ ਦੇ ਵਿੱਚ ਜਿੰਨੀ ਅਸੀਂ ਹੈਲਪ ਆਫਰ ਕਰ ਸਕਦੇ ਹਾਂ in terms of immigration matters, employment matters ਹੋ ਗਏ, ਜਾਂ ਕਿਸੇ ਨੂੰ ਲੈਂਗੁਏਜ ਕੋਚਿੰਗ ਦੀ ਲੋੜ ਆ, ਆਈਲੈਟਸ ਪੀ ਟੀ ਦੀ, ਉਹ ਸਾਰੀਆਂ ਸੇਵਾਵਾਂ ਆਪਾਂ ਇੱਥੋਂ ਪ੍ਰੋਵਾਈਡ ਕਰਾਂਗੇ।
ਤੇ ਇੱਥੇ ਇਕੱਲੀ ਪੀਟੀਈ ਦੀ ਜਾਂ ਆਈਲੈਟਸ ਦੀ ਕੋਚਿੰਗ ਨਹੀਂ, ਨਾਲ ਇਮੀਗ੍ਰੇਸ਼ਨ ਦੀਆਂ ਸੇਵਾਵਾਂ ਜਿਹੜੀਆਂ ਉਹ ਵੀ ਤੁਸੀਂ ਨਾਲ ਦਓਗੇ?
ਦਿੱਤੀਆਂ ਜਾਣਗੀਆਂ, ਹਾਂਜੀ। ਜਿੱਦਾਂ ਤੁਸੀਂ ਜਾਣਦੇ ਹੀ ਹੋ, ਅਮਰੀਨ ਕਈ ਵਾਰ ਤੁਹਾਡੇ ਚੈਨਲ ਤੇ ਇੰਟਰਵਿਊ ਕਰ ਚੁੱਕੇ ਨੇ, ਹੈਡ ਟ੍ਰੇਨਰ, ਉਹ ਇੱਥੇ ਇਸ ਬ੍ਰਾਂਚ ਤੋਂ ਹੀ ਬੇਸਡ ਹੋਣਗੇ ਤੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ ਕਿ ਕਿਹੜੇ ਕਿਹੜੇ ਪੈਕੇਜਸ ਅਵੇਲੇਬਲ ਨੇ, ਕਦੋਂ ਕਦੋਂ ਕਲਾਸਿਸ ਦਾ ਸਕੇਜੂਲ ਕੀ ਆ, ਸਾਰੀ ਇਨਫੋਰਮੇਸ਼ਨ ਉਹ ਤੁਹਾਨੂੰ ਦੇਣਗੇ।
ਜੀ।
ਤੇ ਐਨਰੋਲਮੈਂਟਸ ਖੁੱਲ੍ਹੀਆਂ ਨੇ ਜੀ। ਇੱਕ ਇੱਕ ਤਰ੍ਹਾਂ ਦੀ ਇਹਨੂੰ ਇਹ ਕਹ ਲਓ ਵੀ ਅਸੀਂ ਬਿਗਲ ਵਜਾਤਾ ਕਿ ਹੁਣ ਐਂਟਰੀ ਆ ਸਾਰਿਆਂ ਦੀ, ਜਦੋਂ ਮਰਜ਼ੀ ਆਓ ਤੇ ਆਪਣੀ ਐਨਰੋਲਮੈਂਟ ਕਰਾਓ ਤੇ ਇੱਥੇ ਸੇਵਾਵਾਂ ਦਾ ਜਿਹੜਾ ਫਾਇਦਾ ਲਓ।
ਬਹੁਤ ਬੰਦਿਆਂ ਨੂੰ ਨਾ ਭੁਲੇਖਾ ਲੱਗੂਗਾ ਕਿ ਪ੍ਰੋ ਵੀਜ਼ਾ ਮੈਨੇਕਾਊ ਦੇ ਵਿੱਚ ਸੀ ਤੇ ਹੁਣ ਸ਼ਾਇਦ ਇਹ ਪਾਪਾਕੁਰਾ ਚਲੇ ਗਏ। ਇਹ ਵੀ ਗੱਲ ਕਲੀਅਰ ਕਰ ਦਿਓ ਕਿ ਮੈਨੇਕਾਊ ਬ੍ਰਾਂਚ ਚੱਲਦੀ ਰਹੂਗੀ ਜਾਂ ਉਹ ਕਲੋਜ਼ ਹੋਊਗੀ, Target Language Academy ਉੱਥੇ ਵੀ ਚੱਲੂਗੀ ਜਾਂ ਨਹੀਂ ਚੱਲੂਗੀ, ਇਹ ਵੀ ਜ਼ਰੂਰ ਦੱਸ ਦਿਓ।
ਹਾਂਜੀ, ਮੈਨਕਾਊ ਵੀ ਚੱਲਦੀ ਹੈ ਜੀ, ਮੈਨਕਾਊ ਫੁੱਲ ਫਲੈਜ ਚੱਲ ਰਹੀ ਆ ਤੇ ਉਹ ਸਾਡਾ ਮੇਨ ਆਫਿਸ ਉਹ ਆ ਪਾਪਾਕੁਰਾ ਨਾਲ ਉਹਦੇ ਉਹਨੂੰ ਬ੍ਰਾਂਚ ਆਫਿਸ ਦੇ ਤੌਰ ਤੇ ਸ਼ੁਰੂ ਕੀਤਾ ਹੈ।
ਸਬ ਆਫਿਸ। ਜੀ
ਉਹਦਾ ਕਾਰਨ ਇਹ ਆ ਕਿਉਂਕਿ ਲੋਕਾਂ ਨੂੰ ਕਈਆਂ ਨੂੰ ਮੁਸ਼ੱਕਤ ਆਉਂਦੀ ਹੈ ਇੰਨੀ ਦੂਰ ਟਰੈਵਲ ਕਰਨ ਲਈ, ਮੈਨਕਾਊ ਤੱਕ ਜਾਣ ਲਈ। ਤਾਂ ਮੈਂ ਸਾਡੀ ਕੋਸ਼ਿਸ਼ ਇਹ ਆ ਵੀ ਮੈਨਕਾਊ ਜਿਹੜਾ ਵਾ ਉਹ ਪਾਪਾਟੋਏ ਮਨਰੇਵਾ ਦੀ ਸੰਗਤ ਨੂੰ ਜਾਂ ਮੈਨਕਾਊ ਦੀ ਫਲੈਟਬੁਸ਼ ਦੀ ਸੰਗਤ ਨੂੰ ਜਿਹੜਾ ਆਪਣਾ ਜਿਹੜਾ ਕਲਾਇੰਟ ਬੇਸ ਆ, ਸੌਰੀ, ਉਹਨਾਂ ਨੂੰ ਕੇਟਰ ਕਰੇ, ਤੇ ਜਿਹੜਾ ਪਾਪਾਕੁਰਾ ਵਾਈਡਰ ਸਾਊਥ ਆਕਲੈਂਡ, ਜਿੱਥੇ ਆਪਾਂ ਕਹਿ ਲਈਏ ਡਰੂਰੀ, ਪਾਪਾਕੁਰਾ, ਟਾਕਾਨਿਨੀ, ਇੱਥੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ ਇਸ ਦੀ ਸਰਵਿਸ ਦੀ ਸਾਡੀ, ਹੈ ਨਾ, ਉਹ ਇੱਥੇ ਆ ਕੇ ਪਾਪਾਕੁਰਾ ਦੇ ਵਿੱਚ ਐਨਰੋਲ ਕਰਨ।
ਜੀ। ਤੇ ਭਾਜੀ ਮੈਂ ਇੱਕ ਵਾਰੀ ਕਹੂੰਗਾ ਐਡਰੈਸ ਜ਼ਰੂਰ ਦੱਸ ਦਿਓ, ਮੋਟਾ ਮੋਟਾ ਜਿਹਾ ਮੈਂ ਦੱਸ ਦਿੰਦਾ ਜੀ। ਪਾਪਾਕੁਰਾ ਗੁਰੂ ਘਰ ਦੇ ਬਿਲਕੁਲ ਨਾਲ ਇਹ ਬਿਲਡਿੰਗ ਆ। ਸਭ ਤੋਂ ਵੱਡੀ ਚੀਜ਼ ਪਾਰਕਿੰਗ ਦੀ ਪ੍ਰੋਬਲਮ ਕੋਈ ਨਹੀਂ, ਦੋ ਪਾਸੇ ਇੱਥੇ ਪਾਰਕਿੰਗ ਹੈਗੀ ਆ ਤੁਹਾਡੇ, ਤੇ ਨਾਲ ਦੀ ਨਾਲ ਤੁਹਾਨੂੰ ਬੱਸ ਸਰਵਿਸ ਤੇ ਟ੍ਰੇਨ ਸਰਵਿਸ ਦੀ ਸਹੂਲਤ ਜਿਹੜੀ ਉਹ ਵੀ ਬੜੀ ਨੇੜੇ ਮਿਲੂਗੀ। ਭਾਜੀ ਬਾਕੀ ਐਡਰੈਸ ਤੁਸੀਂ ਦੱਸ ਦਿਓ।
ਹਾਂਜੀ, ਐਡਰੈਸ ਇਹ ਜੀ ਯੂਨਿਟ ਫਾਈਵ ਹੈਗੀ ਆ, ਪੂਰਾ ਬਲੋਕ ਜਿਹੜਾ ਇਹਨੂੰ forty six to fifty Broadway Papakura ਕਿਹਾ ਜਾਂਦਾ, ਤੇ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਆ ਮੇਨ, ਖੁੱਲ੍ਹੀ ਪਾਰਕਿੰਗ ਆ, ਜਦੋਂ ਮਰਜ਼ੀ ਆਓ ਇੱਥੇ ਪਾਰਕ ਕਰੋ ਤੇ ਫ੍ਰੀ ਪਾਰਕਿੰਗ ਆ, ਸ਼ੇਅਰਡ ਆ, ਤੇ ਸਾਹਮਣੇ ਤੁਹਾਡਾ ਦਫ਼ਤਰ, ਜਿਹੜੀ ਸਾਡੀ ਐਂਟਰੈਂਸ ਤੁਹਾਨੂੰ ਦਿਖ ਜਾਊਗਾ।
ਜੀ। ਤੇ ਇੱਕ ਵਾਰੀ ਅੰਦਰ ਵੀ ਚੱਕਰ ਮਾਰ ਲਈਏ ਜੀ। ਸੋ ਬਿਲਕੁਲ ਜੀ, ਨਾਲ ਆਪਾਂ ਇੱਕ ਵਾਰੀ ਆਫਿਸ ਆ ਜਿਹੜਾ ਉਹ ਵੀ ਅੰਦਰ ਤੋਂ ਵੀ ਦੇਖ ਲੈਂਦੇ ਆ ਜੀ। ਤੇ ਪੀਟੀ ਦੀਆਂ ਕਲਾਸਾਂ ਜਿਹੜੀਆਂ ਇਸ ਸਾਈਡ ਲੱਗਣੀਆਂ, ਅਮਰੀਨ ਜੀ ਖੜੇ ਆ। ਅਮਰੀਨ ਜੀ, ਤੁਹਾਡੇ ਕੋਲ ਵੀ ਆਉਂਦੇ ਆ, ਗੱਲਬਾਤ ਤੁਹਾਡੇ ਨਾਲ ਵੀ ਕਰਾਂਗੇ। ਸੋ ਭਾਜੀ ਨੇ ਆਪਣਾ ਆਫਿਸ ਆ ਜੀ ਜਿਹੜਾ ਉਹ ਬਿਲਕੁਲ ਐਨ ਮੇਨ ਡੋਰ ਤੇ ਨਾਲ ਬਣਾਇਆ, ਸਾਹਮਣੇ ਸੜਕ ਤੇ, ਕਿਉਂਕਿ ਇਸ ਏਰੀਏ ਦੇ ਵਿੱਚ ਵੱਡੀ ਗਿਣਤੀ 'ਚ ਸਾਡੀ ਵਸੋਂ ਜਿਹੜੀ ਪੰਜਾਬੀਆਂ ਦੀ ਖਾਸ ਤੌਰ ਤੇ ਮੈਂ ਕਹਾਂ ਵੱਸਦੀ ਆ, ਤੇ ਜਿਹੜੇ ਹੁਣ ਪੀਟੀ ਦੀਆਂ ਕਲਾਸਿਸ ਲੈਣੀਆਂ ਚਾਹੁੰਦੇ ਆ ਤੇ ਉਹਨਾਂ ਦੇ ਲਈ ਪਾਪਾਕੁਰਾ ਦੇ ਵਿੱਚ ਇੱਕ ਵੱਡੀ ਸਹੂਲਤ ਆ ਇਹ ਜਿਹੜੀ ਮਿਲਣ ਜਾ ਰਹੀ ਹੈ ਜੀ। ਤੇ ਮੇਰੇ ਖਿਆਲ ਨਾਲ ਤੁਹਾਡਾ ਫੋਟੋ ਸੈਸ਼ਨ ਚੱਲ ਰਿਹਾ ਸੀ, ਸੌਰੀ ਮੈਂ ਤੁਹਾਨੂੰ ਡਿਸਟਰਬ ਕਰਤਾ। ਤੇ ਲੋ ਜੀ, ਜਿਵੇਂ ਆਪਾਂ ਇੰਡੀਆ 'ਚ ਕਹਿੰਦੇ ਹੁੰਦੇ ਆ ਅੰਗਰੇਜ਼ੀ ਵਾਲੀ ਭੈਣ ਜੀ, ਇਹ ਆ ਜੀ ਉਹ ਅੰਗਰੇਜ਼ੀ ਵਾਲੀ ਭੈਣ ਜੀ ਜਿਨ੍ਹਾਂ ਨੇ ਤੁਹਾਨੂੰ ਅੰਗਰੇਜ਼ੀ ਸਿਖਾਣੀ ਆ। ਤੇ ਅਮਰੀਨ ਜੀ, ਗੱਲਬਾਤ ਤੁਹਾਡੇ ਨਾਲ ਬਹੁਤ ਵਾਰੀ ਕੀਤੀ, ਨਵੇਂ ਆਫਿਸ 'ਚ ਆ ਗਏ ਹੋ, ਨਵਾਂ ਕਹਿੰਦੇ ਤੁਹਾਨੂੰ ਸਾਰਾ ਸਿਸਟਮ ਮਿਲ ਗਿਆ, ਬਹੁਤ ਬਹੁਤ ਮੁਬਾਰਕਾਂ
ਆਜੋ ਜੀ। Thank you ਤੁਹਾਡਾ ਬਹੁਤ ਬਹੁਤ। ਅੱਜ ਵੈਸੇ ਵੀ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਸਾਡੇ ਲਈ ਕਿ ਇੱਕ ਸੈਕਿੰਡ ਬ੍ਰਾਂਚ ਓਪਨ ਹੋ ਗਈ ਹੈ।
ਜੀ।
ਇੱਕ ਸਕਸੈਸਫੁਲੀ ਇੱਕ ਬ੍ਰਾਂਚ ਕੰਪਲੀਟ ਕਰਨ ਤੋਂ ਬਾਅਦ ਅਸੀਂ ਹੁਣ ਸੈਕਿੰਡ ਬ੍ਰਾਂਚ ਸਟਾਰਟ ਕਰ ਰਹੇ ਹਾਂ, ਤੇ ਸਾਡੇ ਲਈ, ਇੰਦਰ ਸਰ ਲਈ, ਸਿਮਰ ਹੋਣਾ ਲਈ, ਸਾਰਿਆਂ ਲਈ ਇੱਕ ਬਹੁਤ ਖੁਸ਼ੀ ਦਾ ਮੌਕਾ ਹੈ।
ਜੀ।
ਹਾਂਜੀ, ਸਾਨੂੰ ਮੈਨੂੰ ਖੁਦ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਕਿ ਮੇਰੀ ਖੁਦ ਇੱਕ ਸੈਕਿੰਡ ਬ੍ਰਾਂਚ ਖੁੱਲ੍ਹ ਗਈ ਹੈ। ਤੁਸੀਂ ਦੇਖਿਆ ਹੋਏਗਾ ਕਿ ਸਾਰੇ ਕਿਤੇ ਹੈ ਨਾ ਆਪਣੇ ਪੋਸਟਰਸ ਨੇ ਪ੍ਰੋ ਵੀਜ਼ਾ ਦੇ, Target Language Academy ਦੇ, ਤਾਂ it's a very good and a very fruitful day for us.
ਜੀ ਜੀ।
ਹਾਂਜੀ
ਤੇ ਇਹਨਾਂ ਨੇ ਨਾ ਪਿੱਛੇ ਜੇ ਇੱਕ Target Language Academy ਦੀ ਸੋਸ਼ਲ ਮੀਡੀਆ 'ਤੇ ਵੀਡੀਓ ਬਣਾ ਕੇ ਪਾਈ ਤੇ ਮੈਂ ਦੇਖ ਰਿਹਾ ਸੀ ਉਹਦੇ ਚੰਗੇ ਵਿਊ ਆਏ ਆ। ਮੈਂ ਸੋਚਦਾ ਸੀ, ਮੈਂ ਕਿਹਾ ਵੀ ਪ੍ਰਮੋਸ਼ਨ ਕਰਨ ਵਾਲੇ ਪਾਸੇ ਨੂੰ ਮੈਨੂੰ ਲੱਗਦਾ ਵੀ ਅੰਗਰੇਜ਼ੀ ਵਾਲੇ ਭੈਣ ਜੀ ਹੁਣ ਸਾਡਾ ਵੀ ਹੱਕ ਆ ਜਿਹੜਾ ਖੋਹਣਗੇ ਬਹੁਤ ਜਲਦੀ, ਹੁਣ ਇਹ ਪ੍ਰਮੋਸ਼ਨਾਂ ਵੀ ਆਪਣੇ ਆਪ ਕਰਿਆ ਕਰਨਗੇ। ਪਰ ਚਲੋ ਇਹ ਗੱਲ ਮਜ਼ਾਕ ਦੀ ਹੈ ਜੀ। ਤੇ ਅਮਰੀਨ ਜੀ, ਬੰਦੇ ਜ਼ਿਆਦਾ ਵੱਧ ਗਏ ਸੀ, ਸੈਕਿੰਡ ਬ੍ਰਾਂਚ ਓਪਨ ਕਰਨੀ ਪੈ ਗਈ, ਜਾਂ ਲੱਗਿਆ ਕਿ ਨਹੀਂ ਸਹੂਲਤ ਵੀ ਦੇਣੀ ਆ, ਹੁਣ ਮੈਨੇਕਾਊ ਤੱਕ ਜਾਣ ਲਈ ਟ੍ਰੈਫਿਕ ਦਾ ਵੀ ਇਸ਼ੂ ਰਹਿੰਦਾ, ਇੱਕ ਬ੍ਰਾਂਚ ਪਾਪਾਕੁਰਾ 'ਚ ਖੋਲ੍ਹ ਲਈਏ? ਰੀਜ਼ਨ ਕੀ ਰਿਹਾ ਵੀ ਅੱਜ ਦੂਜੀ ਬ੍ਰਾਂਚ ਵੀ ਓਪਨ ਕਰ ਲਈ ਆ ਤੇ ਮੈਂ ਦੇਖਦਾ ਵੀ ਕੰਪਿਊਟਰ ਕੰਪਿਊਟਰ ਚੰਗੇ ਲਾਏ ਆ?
ਹਾਂਜੀ ਬਿਲਕੁਲ, ਦੋਨੋਂ ਹੀ ਪਾਸੇ ਆਪਾਂ ਜਾ ਜਾ ਸਕਦੇ ਹਾਂ ਇਸ ਵਾਸਤੇ, ਕਿਉਂਕਿ ਉੱਧਰ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਸਾਡੇ ਕੋਲ। ਸੈਟਰਡੇ ਸੰਡੇ ਤਾਂ ਕਈਆਂ ਨੂੰ ਵਾਪਿਸ ਭੇਜਣਾ ਪੈਂਦਾ ਸੀ ਕਿ ਤੁਸੀਂ ਪਲੀਜ਼ ਵਾਪਿਸ ਚੱਲ ਜਾਓ, ਸਾਡੇ ਕੋਲ ਸੀਟਸ ਨਹੀਂ ਹੈਗੀਆਂ, ਕਿਉਂਕਿ ਉੱਥੇ ਤੁਹਾਨੂੰ ਦੱਸਿਆ ਸੀਗਾ ਕਿ ਅਠਾਰਾਂ ਟੂ ਵੀਹ ਦਾ ਹੀ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਸੀਗਾ।
ਜੀ
ਬਟ ਇੱਥੇ ਤੁਸੀਂ ਦੇਖ ਸਕਦੇ ਹੋ ਤਾਂ ਅਸੀਂ ਪੈਂਤੀ ਤੋਂ ਹਜੇ ਅਸੀਂ ਹੋਰ ਵੀ ਇਹਨੂੰ ਵਧਾਵਾਂਗੇ, ਪੈਂਤੀ ਟੂ ਚਾਲੀ ਦਾ ਅਰੇਂਜਮੈਂਟ ਰੱਖਾਂਗੇ, ਕਿਉਂਕਿ ਹੁਣ ਜਿਹੜੇ ਨਵੀਂ ਸੈਂਟਰਸ ਬਣ ਰਹੇ ਨੇ ਉਹਦੇ ਵਿੱਚ ਇੰਨਾ ਸੈਟਅਪ ਹੀ ਚੱਲ ਰਿਹਾ, ਤਾਂ ਅਸੀਂ ਉਸ ਅਕੋਰਡਿੰਗ ਐਗਜ਼ਾਮ ਦੇ এনवायरमेਂਟ ਦੇ ਅਕੋਰਡਿੰਗ ਹੀ ਅਸੀਂ ਆਪਣਾ ਸੈਟਅਪ ਲੈ ਕੇ ਚੱਲ ਰਹੇ ਹਾਂ।
ਜੀ
ਅਤੇ ਦੂਸਰੀ ਗੱਲ ਕਿ ਇੱਕ ਇੱਧਰਲਾ ਏਰੀਆ ਸਾਡਾ ਕਵਰ ਹੋ ਜਾਏਗਾ, ਕਿਉਂਕਿ ਇੱਧਰ ਤੁਸੀਂ ਦੇਖਦੇ ਹੋ ਟਾਕਾਨੀਨੀ ਹੋ ਗਿਆ, ਪਾਪਾਕੁਰਾ, ਡਰੂਰੀ ਹੋ ਗਿਆ ਜਾਂ ਆਪਣਾ ਪੁੱਕੀ ਕੋਈ ਹੋ ਗਿਆ, ਇੱਧਰ ਸਾਰੇ ਆਪਣੇ ਪੰਜਾਬੀ ਭਾਈ ਹੈਗੇ ਨੇ, ਤਾਂ ਉਹਨਾਂ ਨੂੰ ਜ਼ਿਆਦਾ ਸਹੂਲਤ ਮਿਲ ਜਾਵੇ। ਸ਼ਾਮ ਨੂੰ ਤੁਸੀਂ ਦੇਖ ਸਕਦੇ ਹੋ, ਸਾਡਾ ਅੱਠ ਵਜੇ ਤੱਕ ਅਸੀਂ ਟਾਈਮਿੰਗ ਚਲਾ ਰਹੇ ਹਾਂ, ਸੈਟਰਡੇ ਸੰਡੇ ਨੂੰ ਵੀ ਟਾਈਮਿੰਗ ਚਲਾ ਰਹੇ ਹਾਂ, ਤਾਂ ਸੱਤੇ ਦਿਨ ਅਸੀਂ ਅਵੇਲੇਬਲ ਰੱਖਿਆ ਹੋਇਆ ਤਾਂ ਕਿ ਜਿਹੜੇ ਵੀ ਲੋਕ ਸਟਰਗਲ ਕਰ ਰਹੇ ਸੀ, ਕਿਸੇ ਨੂੰ ਟਾਈਮ ਨਹੀਂ ਸੀ ਮਿਲ ਰਿਹਾ ਜਾਂ ਫਿਰ ਕਿਸੇ ਨੂੰ ਅਵੇਲੇਬਿਲਟੀ ਨਹੀਂ ਸੀ ਮਿਲ ਰਹੀ, ਤਾਂ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਵਰ ਅਪ ਕਰ ਸਕੀਏ।
ਜੀ। ਸੋ ਬਿਲਕੁਲ ਜੀ, ਇਹ ਇੱਕ ਵੱਡੀ ਗੱਲ ਆ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਇਸ ਏਰੀਏ ਦੇ ਵਿੱਚ ਆਪਣੀ ਵਸੋਂ ਆ ਜਿਹੜੀ ਹੁਣ ਵੱਡੀ ਗਿਣਤੀ 'ਚ ਵਧੀ ਆ, ਤੇ ਉਹਦੇ ਕਰਕੇ ਹੀ ਜਿਵੇਂ ਇਹਨਾਂ ਨੇ ਵੀ ਦੱਸਤਾ ਕਿ ਭਾਈ ਹੁਣ ਇੱਧਰ ਵੀ ਲੱਗਿਆ ਵੀ ਨਹੀਂ, ਇੱਧਰੋਂ ਜਿਹੜੇ ਮੈਨੇਕਾਊ ਜਾਂਦੇ ਆ ਉਹਨਾਂ ਦੇ ਲਈ ਸਹੂਲਤ ਆ ਜਿਹੜੀ ਪਾਪਾਕੁਰਾ 'ਚ ਮਿਲਣੀ ਚਾਹੀਦੀ ਹੈ, ਤੇ ਪਾਪਾਕੁਰਾ ਦੇ ਵਿੱਚ ਸਹੂਲਤ ਇਹਨਾਂ ਨੇ ਖੋਲ੍ਹਤੀ ਆ ਜੀ, ਲਾਹਾ ਹੁਣ ਤੁਸੀਂ ਲੈਣਾ। ਤੇ ਅਮਰੀਨ ਜੀ, ਮੈਂ ਇੱਕ ਚੀਜ਼ ਜਾਣਨੀ ਚਾਹੂੰਗਾ, ਆਪਾਂ ਅਕਸਰ ਹਰ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਸਾਡੇ ਕੋਲ ਫਾਈਲ ਲਵਾਉਂਦੇ ਹੋ ਜੀ, ਪ੍ਰੋ ਵੀਜ਼ਾ ਕੋਲ ਫਾਈਲ ਲਗਵਾਉਂਦੇ ਹੋ, ਤਾਂ Target Language Academy ਤੁਹਾਨੂੰ ਫ੍ਰੀ ਕਲਾਸਿਸ ਆ ਉਹ ਦਊਗੀ, ਉਹ ਸਹੂਲਤ ਇੱਥੇ ਵੀ ਮਿਲੂਗੀ?
ਬਿਲਕੁਲ ਬਿਲਕੁਲ, ਇੱਥੇ ਵੀ ਸਹੂਲਤ 'ਚ ਅਸੀਂ ਚਲਾਵਾਂਗੇ, ਪਰ ਸਿਰਫ ਦਸੰਬਰ ਤੱਕ ਹੀ ਚਲਾਵਾਂਗੇ। ਜਿਹੜੇ ਦਸੰਬਰ ਦੇ ਵਿੱਚ ਰਜਿਸਟਰ ਕਰ ਜਾਣਗੇ ਆਪਣੇ ਆਪ ਨੂੰ, ਤਾਂ ਉਹਨਾਂ ਵਾਸਤੇ ਇਸ ਨਾਲ ਰਹੇਗਾ ਕਿ ਪੀਟੀ ਉਹਨਾਂ ਲਈ ਅਤੇ ਉਹਨਾਂ ਦੀ ਵਾਈਫ ਲਈ, ਜਾਂ ਫਿਰ ਉਹਨਾਂ ਦਾ ਕੋਈ ਬੱਚਾ ਵੀ ਹੈਗਾ ਅਬਵ ਸਿਕਸਟੀਨ ਔਰ ਔਨ ਸਿਕਸਟੀਨ ਈਅਰ, ਤਾਂ ਉਹਨਾਂ ਵਾਸਤੇ ਵੀ ਪੀਟੀ ਫ੍ਰੀ ਰਹੇਗੀ ਜੇ ਉਹ ਵੀਜ਼ਾ ਸਾਈਨ ਅਪ ਕਰਦੇ ਨੇ। ਅਤੇ ਜਨਵਰੀ ਦੇ ਵਿੱਚ ਹਜੇ ਕੁਝ ਦੱਸਿਆ ਨਹੀਂ ਜਾ ਸਕਦਾ ਕਿ ਅਸੀਂ ਇਹ ਚੀਜ਼ ਨੂੰ ਕੰਟੀਨਿਊ ਕਰਾਂਗੇ ਕਿ ਨਹੀਂ, ਡਿਪੈਂਡਿੰਗ ਅਪੋਨ ਕਿ ਕਿੰਨਾ ਸਾਡੇ ਕੋਲ ਰਜਿਸਟ੍ਰੇਸ਼ਨ ਦਾ ਅਮਾਊਂਟ ਆ ਰਿਹਾ, ਕਿਉਂਕਿ ਹੁਣ ਵੀ ਕਾਫੀ ਸਾਡੇ ਕੋਲ, ਹਜੇ ਅਸੀਂ ਓਪਨਿੰਗ ਅੱਜ ਕੀਤੀ ਹੈ, ਬਟ ਅਸੀਂ ਪੀਟੀ ਦੀਆਂ ਕਲਾਸਿਸ ਪਹਿਲਾਂ ਹੀ ਸਟਾਰਟ ਕਰ ਚੁੱਕੇ ਹਾਂ।
ਜੀ।
ਸਾਡੇ ਜਿਹੜੇ ਸਟੂਡੈਂਟਸ ਲਗਾ ਰਹੇ ਨੇ ਕਲਾਸਿਸ, ਉਹਨਾਂ ਨੂੰ ਵੀ ਪਤਾ ਹੋਏਗਾ ਕਿ ਅਸੀਂ ਸਟਾਰਟ ਕਲਾਸਿਸ ਸਟਾਰਟ ਕਰ ਚੁੱਕੇ ਹਾਂ।
ਇੱਥੇ ਕਲਾਸਾਂ ਲੱਗ ਰਹੀਆਂ ਜੀ।
ਹਾਂਜੀ ਹਾਂਜੀ ਬਿਲਕੁਲ, ਤਾਂ ਓਪਨਿੰਗ ਤੋਂ ਪਹਿਲਾਂ ਹੀ ਅਸੀਂ ਸਟਾਰਟ ਕਰ ਚੁੱਕੇ ਸੀ। ਹੁਣ ਉਹ ਓਪਨਿੰਗ ਤੋਂ ਬਿਨਾਂ ਸਾਡੇ ਕੋਲ ਇੰਨੀਆਂ ਰਜਿਸਟ੍ਰੇਸ਼ਨ ਸੀ, ਤਾਂ ਹੁਣ ਓਪਨਿੰਗ ਤੋਂ ਬਾਅਦ ਦੇਖਦੇ ਹਾਂ ਕਿੰਨਾ ਜ਼ਿਆਦਾ amount of number of registration ਆਉਂਦਾ ਸਾਡੇ ਕੋਲ।
ਤੇ ਕਿੰਨੇ ਘੰਟੇ ਦੀ ਕਲਾਸ ਤੁਸੀਂ ਜਿਹੜੀ ਇੱਕ ਸਟੂਡੈਂਟ ਲਈ ਇੱਥੇ ਦਿੰਦੇ ਹੋ, ਉਹ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦਿਓ।
ਬਿਲਕੁਲ, ਵੈਸੇ ਅਸੀਂ ਜਨਰਲੀ ਜੇ ਕਹੀਏ ਤਾਂ ਢਾਈ ਤੋਂ ਤਿੰਨ ਘੰਟਿਆਂ ਦੀ ਆਪਣੀ ਕਲਾਸ ਰਹਿੰਦੀ ਹੈ ਪੀਟੀ ਵਾਸਤੇ ਅਤੇ ਤਿੰਨ ਤੋਂ ਸਾਢੇ ਤਿੰਨ ਘੰਟਿਆਂ ਦੀ ਕਲਾਸ ਰਹਿੰਦੀ ਹੈ ਆਇਲਸ ਵਾਸਤੇ। ਇੱਥੇ ਅਸੀਂ ਆਇਲਸ ਦਾ ਫੁੱਲੀ ਰੱਖਿਆ ਹੋਇਆ, ਮਾਰਨਿੰਗ ਤੋਂ ਈਵਨਿੰਗ ਤੱਕ ਆਇਲਸ ਦਾ ਵੀ ਅਵੇਲੇਬਲ ਹੈਗਾ। ਅਤੇ ਵੈਸੇ ਅਸੀਂ ਇੱਦਾਂ ਨਹੀਂ ਹੈ ਕਿ ਢਾਈ ਤਿੰਨ ਘੰਟਿਆਂ ਬਾਅਦ ਕਹਿ ਦਾਂਗੇ ਕਿ ਤੁਸੀਂ ਉੱਠ ਕੇ ਚੱਲ ਜਾਓ। ਜਦੋਂ ਸਾਨੂੰ ਲੱਗਦਾ ਕਿ ਹਾਂ, ਉਹਨਾਂ ਨੇ ਇਹ ਮੋਡਿਊਲ ਕੰਪਲੀਟ ਕਰ ਲਿਆ ਅਤੇ ਅਸੀਂ ਸੈਟਿਸਫਾਈਡ ਆ ਉਹਨਾਂ ਤੋਂ, ਅਤੇ ਉਹਨਾਂ ਨੂੰ ਖੁਦ ਵੀ ਇੱਕ ਇੰਟਰਨਲ ਸੈਟਿਸਫੈਕਸ਼ਨ ਹੈਗੀ ਕਿ ਹਾਂ, ਮੈਂ ਅੱਜ ਆਹ ਮੋਡਿਊਲ ਕੀਤਾ ਹੈ ਤਾਂ I am improving, ਤਾਂ ਉਦੋਂ ਅਸੀਂ ਉਹਨਾਂ ਨੂੰ ਜਾਣ ਕਹਿੰਦੇ ਹਾਂ।
ਤੇ ਫਿਰ ਜਦੋਂ ਰਜਿਸਟ੍ਰੇਸ਼ਨ ਕਰਦੇ ਹੋ ਉਦੋਂ ਨੰਬਰ ਵੱਧ ਜਾਂਦਾ ਤੇ ਬੰਦੇ ਕੁਰਸੀਆਂ ਨਹੀਂ ਛੱਡਦੇ, ਕੰਪਿਊਟਰ ਤੁਹਾਡੇ ਬੁੱਕ ਹੋ ਜਾਂਦੇ ਆ, ਫਿਰ ਰੌਲਾ ਨਹੀਂ ਪੈਂਦਾ?
ਨਹੀਂ, ਅਸੀਂ ਮੈਨੇਜ ਹੀ ਉਸ ਤਰੀਕੇ ਨਾਲ ਕਰਦੇ ਹਾਂ, ਅਸੀਂ ਰੌਲਾ ਨਹੀਂ ਪਾਉਂਦੇ ਹੈਗੇ। ਬਾਕੀ ਕੁਛ ਇੱਥੋਂ ਦੇ ਲੋਕ ਵੈਸੇ ਵੀ ਸਮਝਦਾਰ ਹੈ, ਇੰਡੀਆ ਵਾਲਾ ਹਾਲ ਨਹੀਂ ਹੈ ਵੈਸੇ ਇੱਥੇ ਕਿ ਲੜ ਪੈਣ।
ਜੀ।
ਤਾਂ ਇੱਥੇ ਖੁਦ ਹੀ ਜੇ ਲੱਗਦਾ ਉਹਨਾਂ ਨੂੰ ਕਿ ਅਸੀਂ ਦੋ ਤਿੰਨ ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ, ਕਿ ਹੁਣ ਸਾਨੂੰ ਜਾਣ ਦਾ ਟਾਈਮ ਆ ਗਿਆ, ਤਾਂ ਉਹ ਖੁਦ ਹੀ ਉੱਠ ਕੇ ਚੱਲ ਜਾਂਦੇ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਹੈਗੀ। ਬਾਕੀ ਜਿਹੜੇ ਵੀਜ਼ਾ ਸਾਈਨ ਅਪ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਲਈ ਅਨਲਿਮਿਟਿਡ ਹੀ ਚੱਲਦਾ, ਤਾਂ ਉਹਨਾਂ ਲਈ ਉਹਨਾਂ ਨੂੰ ਇੱਦਾਂ ਦਾ ਨਹੀਂ ਹੈ। ਤਾਂ ਹੀ ਅਸੀਂ ਇੱਥੇ ਸੈਟਅਪ ਵੱਧ ਬਣਾਇਆ ਕਿ ਉਹ at least visa sign up ਵਾਲੇ, ਚਾਹੇ ਕੋਈ ਮਨਕਾਊ ਰਜਿਸਟ੍ਰੇਸ਼ਨ ਕਰਾ ਰਿਹਾ, ਚਾਹੇ ਕੋਈ ਇੱਥੇ ਕਰਵਾ ਰਿਹਾ, ਤਾਂ ਉਹਨਾਂ ਲਈ ਇੱਦਾਂ ਨਹੀਂ ਹੈ ਕਿ ਤੁਸੀਂ ਉੱਧਰ ਹੀ ਰਹਿਣਾ। ਤੁਸੀਂ ਜਿਹੜੇ ਮਰਜ਼ੀ ਬ੍ਰਾਂਚ 'ਚ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਕਲਾਸਿਸ ਜਿੱਧਰ ਮਰਜ਼ੀ ਲਗਾ ਸਕਦੇ।
ਦੋਨੋਂ ਪਾਸੇ ਕਲਾਸਿਸ ਲੈ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਮਾਰਨਿੰਗ ਸਾਢੇ ਨੌ ਵਜੇ ਤੋਂ ਸਟਾਰਟ ਹੋ ਜਾਂਦਾ ਹੈ ਅਤੇ ਰਾਤ ਨੂੰ ਅੱਠ ਵਜੇ ਤੱਕ ਪਾਪਾਕੁਰਾ, ਅਤੇ ਸਵੇਰੇ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਨਾਕਾਓ ਆਫਿਸ, ਅਤੇ ਸੈਟਰਡੇ ਸੰਡੇ ਦੋਨੇ ਜਗ੍ਹਾ ਅਵੇਲੇਬਲ ਹੈ।
ਟਾਈਮਿੰਗ ਜ਼ਰੂਰ ਦੱਸ ਦਿਓ ਲਾਸਟ 'ਚ। ਸੱਤੇ ਦਿਨ?
ਸੱਤੇ ਦਿਨ ਜੀ।
ਲਓ ਜੀ, ਸੱਤੇ ਦਿਨ ਤੁਹਾਨੂੰ ਜਿਹੜੀ ਸਹੂਲਤਾਂ ਕਹਿੰਦੇ ਮੈਨੇਕਊ ਵੀ ਤੇ ਪਾਪਾਕੁਰਾ ਵੀ ਮਿਲੂਗੀ ਤੇ ਟਾਈਮਿੰਗ ਦਾ ਥੋੜਾ ਜਿਹਾ ਜਿਹੜਾ ਜ਼ਰੂਰ ਫਰਕ ਹੈਗਾ। ਪਾਪਾਕੁਰਾ ਦੇ 'ਚ ਸਾਢੇ ਨੌ ਵਜੇ ਤੋਂ ਸਟਾਰਟਿੰਗ ਆ ਤੇ ਮੈਨੇਕਊ 'ਚ ਸਟਾਰਟਿੰਗ ਸਵੇਰੇ ਕਹਿੰਦੇ ਦਸ ਵਜੇ ਤੋਂ ਆ। ਤੇ ਜੇਕਰ ਤੁਸੀਂ ਪੀਟੀ ਜਾਂ ਆਈਲੈਟਸ ਕੋਈ ਵੀ ਕੋਚਿੰਗ ਲੈਣੀ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ Target Language Academy ਜਾਂ Pro visa ਸਰਚ ਕਰਕੇ ਮੇਰੇ ਖਿਆਲ ਨਾਲ ਦਰਸ਼ਨ ਦਿਓ ਇਹਨਾਂ ਨੂੰ ਆ ਕੇ, ਇਹਨਾਂ ਨੂੰ ਪੁੱਛੋ ਆ ਕੇ। ਜੇ ਤੁਹਾਡੀ ਗੱਲ ਬਣਦੀ ਹੈ ਤਾਂ ਮੇਰੇ ਖਿਆਲ ਨਾਲ ਸਹੂਲਤਾਂ ਜਿਹੜੀ ਆਪਾਂ ਨੂੰ ਲੈ ਲੈਣੀ ਚਾਹੀਦੀ ਆ। ਅਮਰੀਨ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਨਵੀਂ ਬ੍ਰਾਂਚ ਤੁਸੀਂ ਓਪਨ ਕਰ ਲਈ, ਤੁਹਾਨੂੰ ਬਹੁਤ ਬਹੁਤ ਇੱਕ ਵਾਰੀ ਫਿਰ ਮੁਬਾਰਕਾਂ।
Thank you ਜੀ, thank you so much.
ਜੀ। ਸੋ ਲੋ ਜੀ, ਗੱਲਬਾਤ ਅਸੀਂ ਤੁਹਾਨੂੰ ਸੁਣਾ ਦਿੱਤੀ ਹੈ ਜੀ ਤੇ ਹੁਣ ਅਗਲੀ ਗੱਲਬਾਤ ਜਿਹੜੀ ਇੱਕ ਦੋ ਕੁ ਰਿਵਿਊ ਜਿਹੜੇ ਇੱਥੋਂ ਲੈਂਦੇ ਆ, ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ। ਲੋ ਜੀ, ਮੇਰੇ ਨਾਲ ਭਾਜੀ ਸਰਬਜੀਤ ਹੁਣੀ ਖੜੇ ਆ, ਤੋ ਜਿਹੜੇ ਇਸ ਟਾਈਮ Target Language Academy ਤੋਂ ਜਿਹੜੀ ਕੋਚਿੰਗ ਆ ਲੈ ਰਹੇ ਆ। ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਕਹਿੰਦੇ ਹੁੰਦੇ ਆ ਕਿ ਪ੍ਰੋ ਵੀਜ਼ਾ ਵਾਲਿਆਂ ਕੋਲ ਜੇ ਤੁਸੀਂ ਵੀਜ਼ੇ ਦੀ ਫਾਈਲ ਲਗਵਾਉਂਦੇ ਆ ਤਾਂ ਫ੍ਰੀ ਕੋਚਿੰਗ ਆ ਜਿਹੜੀ ਤੁਹਾਨੂੰ ਮਿਲਦੀ ਆ। ਸੋ ਗਵਾਹ ਖੜੇ ਆ ਜੀ, ਫ੍ਰੀ ਕੋਚਿੰਗ ਕਹਿੰਦੇ ਅਸੀਂ ਲੈ ਰਹੇ ਆ। ਬਾਕੀ ਗੱਲਬਾਤ ਇਹਨਾਂ ਨਾਲ ਕਰਦੇ ਆ। ਭਾਜੀ, ਕਿਵੇਂ ਲੱਗਿਆ ਇੱਥੇ ਆ ਕੇ? ਕੋਚਿੰਗ ਲੈ ਰਹੇ ਹੋ ਤੁਸੀਂ, ਕੀ ਵਾਕਈ ਫ੍ਰੀ ਆ?
ਹਾਂਜੀ ਭਾਅ ਜੀ, ਸਾਨੂੰ ਮਤਲਬ ਕਿ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਕੋਚਿੰਗ ਹਾਂਜੀ ਫਰੀ ਆ। ਮੈਂ ਵੀਜ਼ਾ ਸਾਈਨ ਅਪ ਕੀਤਾ ਹੋਇਆ ਇੰਦਰ ਭਾਅ ਜੀ ਕੋਲ ਅਤੇ ਇਹਨਾਂ ਦੀ ਮਨਕਾਊ ਵਾਲਾ ਬ੍ਰਾਂਚ ਸੀ ਜਿਹੜੀ, ਉਹ ਵੀ ਬਹੁਤ ਵਧੀਆ ਸੀਗੀ। ਸਾਨੂੰ ਉੱਥੇ ਜਾਣ ਨੂੰ ਥੋੜ੍ਹੀ ਜਿਹੀ ਟਰੈਫਿਕ ਪੈਂਦੀ ਸੀ ਜਾਂ ਟਾਈਮ ਵੇਸਟ ਹੁੰਦਾ ਸੀ, ਫੋਰਟੀ ਫਾਈਵ ਮਿੰਟ ਜਾਂ ਥਰਟੀ ਮਿੰਟ ਲੱਗਦੇ ਸੀ। ਹੁਣ ਇਹ ਸਾਡੇ ਘਰਾਂ ਦੇ ਨੇੜੇ ਇਹਨਾਂ ਨੇ ਖੋਲ੍ਹੀ ਹੋਈ ਆ ਵੀ ਬਹੁਤ ਸਾਰੇ ਇੱਦਾਂ ਦੇ ਲੋਕ ਹੋਰ ਵੀ ਹੈਗੇ ਆ ਜਿਹੜੇ ਇੱਥੋਂ ਨੇੜਿਓਂ ਨੇੜੇ ਚਾਹੁੰਦੇ ਸੀ ਵੀ ਕੋਈ ਨੇੜੇ ਖੁੱਲ੍ਹ ਜਾਏ, ਇਹਨਾਂ ਨੇ ਖੋਲ੍ਹੀ ਆ।
ਜੀ।
ਬਹੁਤ ਵਧੀਆ ਇਹ ਕੋਚਿੰਗ ਦਿੰਦੇ ਆ ਜੀ। ਅਮਰੀਨ ਮੈਡਮ ਹੁਣੀ ਬਹੁਤ ਵਧੀਆ ਕੋਚਿੰਗ ਦਿੰਦੇ ਆ ਵੀ ਸਾਨੂੰ ਕੁਛ ਨਹੀਂ, ਅਸੀਂ ਇੱਦਾਂ ਦਾ ਹੀ ਕੋਚਿੰਗ ਸੈਂਟਰ ਕੋਈ ਨਾ ਕੋਈ ਲੱਭ ਰਹੇ ਸੀ ਵੀ ਜਿੱਥੇ ਅਸੀਂ ਸਿਟਿੰਗ ਕਰਕੇ ਕਲਾਸਾਂ ਲਾ ਸਕੀਏ, ਕਿਉਂਕਿ ਸਾਰੇ ਬਾਕੀ ਔਨਲਾਈਨ ਲਾਉਂਦੇ ਆ, ਔਨਲਾਈਨ ਦੇ ਵਿੱਚ ਇੰਨਾ ਕੁਛ ਜ਼ਿਆਦਾ ਪਤਾ ਨਹੀਂ ਲੱਗਦਾ ਅਤੇ ਇਸ ਕਰਕੇ ਬਹੁਤ ਵਧੀਆ ਜੀ ਇਹਨਾਂ ਦਾ ਇਹ ਹੈਗਾ ਜਿਹੜਾ ਇਹਨਾਂ ਨੇ ਇੱਥੇ ਵੀ ਬ੍ਰਾਂਚ ਖੋਲ੍ਹ ਕੇ ਦਿੱਤੀ ਆ ਸਾਨੂੰ।
ਹੂੰ
ਹਾਂਜੀ ਹਾਂਜੀ।
ਜੀ। ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਕੋਲ ਕੋਚਿੰਗ ਕਰਦੇ ਇੱਥੇ?
ਮੈਨੂੰ ਤਾਂ ਭਾਅ ਜੀ ਮੈਂ ਇੱਕ ਮਹੀਨਾ ਪਹਿਲਾਂ ਲਗਾਤਾਰ ਲਗਾਇਆ ਸੀਗਾ, ਬਾਅਦ 'ਚ ਫਿਰ ਹੁਣ ਆਪਣੇ ਕੰਮ ਦੇ ਹਿਸਾਬ ਨਾਲ ਜਦੋਂ ਮੇਰਾ ਟਾਈਮ ਲੱਗਦਾ ਆ, ਉਦੋਂ ਮੈਂ ਇਹਨਾਂ ਕੋਲ ਆ ਜਾਂਦਾ ਮਤਲਬ ਕਿ ਕੋਚਿੰਗ ਲੈਣ ਲਈ।
ਜੀ। ਤੇ ਤੁਸੀਂ ਇਕੱਲੇ ਲੈ ਰਹੇ ਹੋ ਜਾਂ ਤੁਹਾਡੀ ਫੈਮਿਲੀ 'ਚ ਕੋਈ ਹੋਰ ਵੀ?
ਹਾਂਜੀ। ਨਹੀਂ, ਇਹਨਾਂ ਨੇ ਮੈਨੂੰ ਪੂਰਾ ਪੈਕੇਜ ਦਿੱਤਾ ਸੀਗਾ ਜੀ ਵੀ ਤੁਹਾਡੀ ਤੁਹਾਡੀ ਵੀ ਕੋਚਿੰਗ ਨਾਲ ਆ ਅਤੇ ਮੇਰੀ ਵਾਈਫ ਦੀ ਵੀ ਕੋਚਿੰਗ ਨਾਲ ਹੀ ਆ, ਮਤਲਬ ਕਿ ਬਿਲਕੁਲ ਫਰੀ ਆ ਉਹਦੀ ਵੀ।
ਜੀ। ਅੱਛਾ।
ਹਾਂਜੀ।
ਲੋ ਜੀ, ਤੇ ਵੱਡੀ ਗੱਲ ਆ ਇਹ ਵੀ ਕਿ ਇਕੱਲੇ ਇੱਕ ਬੰਦੇ ਦੀ ਕੋਚਿੰਗ ਨਹੀਂ, ਦੋਨਾਂ ਦੀ, ਜੇ ਤੁਸੀਂ ਪਾਰਟਨਰ ਹੋ ਤਾਂ ਤੁਹਾਡੀ ਦੋਨਾਂ ਦੀ ਕੋਚਿੰਗ ਆ ਜਿਹੜੀ ਫ੍ਰੀ ਜਿਹੜੀ ਇੱਥੇ ਮਿਲਦੀ ਆ। ਸੋ ਬਾਈ ਜੀ ਨੇ ਜਿਵੇਂ ਦੱਸਿਆ। ਤੇ ਭਾਜੀ, ਸਹੂਲਤਾਂ ਕਿਵੇਂ ਦੀਆਂ? ਕਹਿੰਦੇ ਕੰਪਿਊਟਰ ਕੰਪਿਊਟਰ ਬੜੇ ਨਵੇਂ ਲਾਏ ਗਏ ਆ, ਹੈੱਡਫੋਨ ਵਗੈਰਾ ਨਵੇਂ ਮਿਲਦੇ ਆ।
ਹਾਂਜੀ, ਸਹੂਲਤਾਂ ਬਹੁਤ ਵਧੀਆ ਹੈ ਜੀ। ਸਾਨੂੰ ਇਹਨਾਂ ਨੇ ਪਹਿਲੇ ਦਿਨ ਤੋਂ ਇਹੀ ਦੱਸਿਆ ਹੋਇਆ ਵੀ ਜਿੱਦਾਂ ਤੁਹਾਡਾ ਫਾਈਨਲ ਉੱਥੇ ਐਗਜ਼ਾਮ ਹੋਣਾ ਵਾ, ਸੇਮ ਉਹੀ ਤਰ੍ਹਾਂ ਦੀਆਂ ਸਹੂਲਤਾਂ ਇੱਥੇ ਹੈਗੀਆਂ ਵਾ। ਤੁਹਾਨੂੰ ਉੱਥੇ ਜਾ ਕੇ ਕੋਈ ਤੁਸੀਂ ਨਰਵਸ ਨਹੀਂ ਹੋਵੋਗੇ ਵੀ ਹਾਂ, ਜੋ ਵੀ ਜਿੱਦਾਂ ਐਗਜ਼ਾਮ ਉੱਥੇ ਫਾਈਨਲ ਹੁੰਦਾ ਆ, ਜਦੋਂ ਆਪਾਂ ਐਗਜ਼ਾਮ ਫਿਲ ਕਰਦੇ ਹਾਂ, ਜਿਹੜੇ ਗੌਰਮੈਂਟ ਨੇ ਇੱਥੇ ਖੋਲ੍ਹੇ ਹੋਏ ਆ ਵੀ ਜਿੱਥੇ ਐਗਜ਼ਾਮ ਹੁੰਦਾ ਆ, ਸੇਮ ਇਹ ਕਹਿ ਰਹੇ ਆ ਵੀ ਉਹੀ ਸਿਸਟਮ ਆ ਸੇਮ, ਵੀ ਤੁਸੀਂ ਨਰਵਸ ਨਹੀਂ ਹੋਵੋਗੇ ਉੱਥੇ ਜਾ ਕੇ।
ਜੀ।
ਹਾਂਜੀ।
ਚਲੋ ਸ਼ੁਕਰੀਆ ਭਾਜੀ, ਤੁਸੀਂ ਗੱਲਬਾਤ ਕੀਤੀ।
ਠੀਕ ਆ ਜੀ ਭਾਅ ਜੀ, Thank you ਜੀ।
ਚਲੋ ਜੀ, ਸਿਮਰ ਜੀ ਮੇਰੇ ਨਾਲ ਖੜੇ ਆ ਪ੍ਰੋ ਵੀਜ਼ਾ ਦੇ ਨਾਲ, ਇਹ ਵੀ ਜੁੜੇ ਹੋਏ ਆ, ਇੰਦਰ ਭਾਜੀ ਦੇ ਬ੍ਰਦਰ ਆ, ਤੇ ਆਪਾਂ ਇਹਨਾਂ ਨਾਲ ਪਹਿਲਾਂ ਵੀ ਇੰਟਰਵਿਊ ਜਿਹੜੀ ਡੈਪੂਟੇਸ਼ਨ ਦੇ ਮੁੱਦਿਆਂ ਤੇ ਕੀਤੀ ਆ। ਭਾਜੀ, ਇੱਕ ਵਾਰੀ ਤੁਹਾਡੇ ਤੋਂ ਜਾਣਨਾ ਚਾਹੂੰਗਾ, ਪ੍ਰੋ ਵੀਜ਼ਾ ਪਾਪਾਕੁਰਾ ਦੇ ਚ ਆ ਗਿਆ, ਪਹਿਲਾਂ ਤਾਂ ਮੁਬਾਰਕਬਾਦ, ਕਿਵੇਂ ਦੀਆਂ ਸਹੂਲਤਾਂ ਇੱਥੇ ਮਿਲਣਗੀਆਂ, ਕੀ ਕਹੋਗੇ?
ਹਾਂਜੀ, ਇੱਥੇ ਮਨਕਾਊ ਦਾ ਜਸਟ ਰੈਪਲੀਕੇਟ ਓਪਨ ਹੋਇਆ।
ਜੀ
ਮਨਕਾਊ ਦੇ ਵਿੱਚ ਜਿਵੇਂ ਸਾਡੇ ਕੋਲ ਸਾਰੀਆਂ ਸੇਵਾਵਾਂ ਹੈਗੀਆਂ ਨੇ, ਕਹਿ ਲਓ ਕਿ ਆਇਲਸ, ਪੀਟੀਈ ਜਾਂ English language Target Language Academy ਆ, ਫਿਰ ਅਸੀਂ ਸਾਰੇ ਕੈਟਾਗਰੀ ਜਿਹੜੀਆਂ ਵੀਜ਼ਾ ਸਰਵਿਸਿਜ਼ ਨੇ ਉਹ ਉੱਥੇ ਪ੍ਰੋਵਾਈਡ ਕਰਦੇ ਹਾਂ। ਕੋਈ ਵੀ ਵੀਜ਼ਾ ਹੋ ਗਿਆ, ਸਟੂਡੈਂਟ ਵੀਜ਼ਾ ਤੋਂ ਲੈ ਕੇ ਗੱਲ ਕਰੋ, visitor visa, student visa, work visa, partnership based application, residence, deportation, compliance ਦੇ ਜਿੰਨੇ ਵੀ ਕੇਸ ਨੇ ਅਸੀਂ ਸਾਰੇ ਹੈਂਡਲ ਕਰਦੇ ਹਾਂ ਉੱਥੇ। ਉਹ ਸੇਮ ਚੀਜ਼ ਜਿਹੜੀ ਉਹ ਇੱਥੇ ਰੈਪਲੀਕੇਟ ਹੋਏਗੀ ਪਾਪਾਕੁਰਾ ਆਫਿਸ ਦੇ ਵਿੱਚ, ਜਿਹੜਾ ਇੱਥੇ ਲੋਕਲ ਪਾਪਾਕੁਰਾ ਦੇ ਵਿੱਚ ਕਮਿਊਨਿਟੀ ਆ ਉਹਨਾਂ ਨੂੰ ਈਜ਼ੀ ਹੋ ਜਾਏਗਾ। ਖਾਸ ਕਰਕੇ ਕਹਿ ਲਓ ਆਪਣੀ ਜਿਹੜੀ ਕਮਿਊਨਿਟੀ ਉਹਨਾਂ ਨੂੰ ਇਹ ਹੁੰਦਾ ਕਿ ਉਹ ਇਨ ਪਰਸਨ ਮੀਟਿੰਗ ਕਰਨ ਰਾਦਰ then phone consultation, ਤਾਂ ਉਹਨਾਂ ਵਾਸਤੇ ਜੋ ਲੋਕ ਪਾਪਾਕੁਰਾ, ਟਾਕਾਨੀਨੀ ਜਾਂ ਨੇ ਡਰੂਰੀ ਜਾਂ ਇਸ ਏਰੀਏ ਦੇ ਵਿੱਚ ਰਹਿੰਦੇ ਨੇ, ਜਿਹੜੇ ਆ ਕੇ ਮਿਲਣਾ ਚਾਹੁੰਦੇ ਨੇ ਆਪਣੀਆਂ ਆਪਣੀਆਂ ਵੀਜ਼ਾ ਸੇਵਾਵਾਂ ਵਾਸਤੇ, ਕਹਿ ਲਓ ਕੋਈ ਉਹਨਾਂ ਦਾ ਕੰਪਲਾਈਂਸ ਮੈਟਰ ਹੈ, ਕੋਈ ਉਹਨਾਂ ਦੀ ਵੀਜ਼ਾ ਸਰਵਿਸ, ਕੋਈ ਸਟੂਡੈਂਟ ਵੀਜ਼ਾ, ਕੋਈ ਪਾਰਟਨਰਸ਼ਿਪ ਬੇਸਡ ਵੀਜ਼ਾ, ਤਾਂ ਉਹਨਾਂ ਸਾਰਿਆਂ ਦੇ ਲਈ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੋਏਗਾ ਇੱਥੇ।
ਜੀ। ਤੇ ਬਿਲਕੁਲ ਇਸ ਏਰੀਏ ਦੇ ਵਿੱਚ ਬੱਸੋਂ ਆਪਣੀ ਚੰਗੀ ਵਧੀਆ, ਉਹਨਾਂ ਨੂੰ ਸਾਰਿਆਂ ਨੂੰ ਮੈਨੇ ਕਹੂੰ ਜਾਂ ਸਿਟੀ ਵਾਲੇ ਪਾਸੇ ਨੂੰ ਹੀ ਟਰੈਵਲ ਜਿਹੜਾ ਕਰਨਾ ਪੈਂਦਾ। ਮੈਨੂੰ ਲੱਗਦਾ ਜੇ ਇੱਥੇ ਸਹੂਲਤ ਮਿਲ ਰਹੀ ਆ ਤਾਂ ਬਿਲਕੁਲ ਬਹੁਤ ਵਧੀਆ ਚੀਜ਼ ਆ ਇਹ ਕਿ ਸਾਊਥ ਆਕਲੈਂਡ ਦੇ ਵਿੱਚ ਪਾਪਾਕੁਰਾ 'ਚ ਸਹੂਲਤ ਮਿਲ ਰਹੀ ਹੈ। ਸੋ ਭਾਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ,
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਮੇਂ ਵਾਸਤੇ ਵੀ, ਮਿਹਰਬਾਨੀ ਜੀ।
ਸ਼ੁਕਰੀਆ ਜੀ। ਸੋ ਇਸ ਟਾਈਮ ਮੇਰੇ ਨਾਲ ਹੈਰੀ ਭਾਜੀ ਖੜੇ ਆ, ਤੇ ਭਾਜੀ ਤੁਸੀਂ ਵੀ ਅੱਜ ਨਵਾਂ ਦਫ਼ਤਰ ਦਾ ਉਦਘਾਟਨ ਹੋਇਆ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ thank you ਭਾਜੀ ਇੱਥੇ ਆਉਣ ਲਈ। ਆਪਾਂ ਪ੍ਰੋ ਵੀਜ਼ਾ ਦੇ ਆਏ ਹਾਂ ਜੀ, ਪਾਪਾਕੁਰਾ ਦੇ ਵਿੱਚ ਇਹਨਾਂ ਨੇ ਬ੍ਰਾਂਚ ਓਪਨ ਕੀਤੀ ਹੈ। ਵੀਜ਼ਿਆਂ ਦੇ ਪੱਖੋਂ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੋਵੇ ਜਾਂ ਆਇਲਸ, ਪੀਟੀਈ ਕੁਝ ਵੀ ਹੋ ਜਾਏ, ਪਲੀਜ਼ ਇਹਨਾਂ ਨੂੰ ਵਿਜ਼ਿਟ ਕਰੋ। ਬਹੁਤ ਵਧੀਆ ਐਡਵਾਈਸ ਕਰਦੇ ਆ। ਆਪਣੇ ਪਰਿਵਾਰ ਦਾ ਵੀਜ਼ਾ ਲਵਾਉਣਾ ਜਾਂ ਇੰਡੀਆ ਤੋਂ ਕਿਸੇ ਦਾ ਵੀਜ਼ਾ ਲਵਾਉਣਾ, ਇਹ ਫੁੱਲ ਸਪੋਰਟਿਵ ਬੰਦੇ ਨੇ ਤੇ ਪਲੀਜ਼ ਆਓ, ਇਹਨਾਂ ਨੂੰ ਸਪੋਰਟ ਕਰੋ, ਕਿਉਂਕਿ ਆਪਾਂ ਹੀ ਰਲ ਕੇ ਇੱਕ ਦੂਜੇ ਦੀ ਸਪੋਰਟ ਕਰਾਂਗੇ ਤਾਂ ਹੀ ਬੰਦਾ ਅੱਗੇ ਤਰੱਕੀ ਕਰਦਾ, ਨਹੀਂ ਤੇ ਤੁਹਾਨੂੰ ਅੱਜ ਕੱਲ੍ਹ ਦੇ ਹਿਸਾਬ ਕਿਤਾਬ ਦਾ ਪਤਾ ਹੀ ਹੈ ਜੀ।
ਜੀ। ਤੇ ਅੱਜ ਹੈਰੀ ਹੋਣੀ ਇੱਥੇ ਕੋਈ ਪੁੱਛਣ ਆਏ ਕੁਛ ਜਾਂ ਕਿਵੇਂ ਆਏ ਹੋ?
ਜੀ, ਮੈਂ ਆਪਣੇ ਹੀ ਵੀਜ਼ੇ ਬਾਰੇ ਪੁੱਛਣ ਆਇਆ ਤੇ ਨਾਲੇ ਆਪਣੇ ਪਾਰਟਨਰ ਦੇ ਵੀਜ਼ੇ ਬਾਰੇ ਪੁੱਛਣ ਆਇਆ ਤੇ ਨਾਲੇ ਥੋੜ੍ਹੀ ਬਹੁਤ ਇੰਟਰਵਿਊ ਵੀ ਕਰਨ ਆਇਆ ਭਾਈ ਉਹਨਾਂ ਦੀ।
ਜੀ, Very good.
ਹਾਂਜੀ, thank you ਭਾਜੀ।
ਤੇ ਬਿਲਕੁਲ ਜੀ, ਤੇ ਤੁਸੀਂ ਆਪਣੀ ਜਿਹੜੇ ਗੱਲਬਾਤ ਕਰਨ ਆਏ ਹੋ ਇਹਨਾਂ ਦੇ ਨਾਲ ਆਪਣੇ ਵੀਜ਼ੇ ਲਈ, ਤੇ ਮੈਨੂੰ ਲੱਗਦਾ ਵਾਕਈ ਤੁਹਾਨੂੰ ਜਿਹੜੀ ਚੰਗੀ ਸਲਾਹ ਹੈ ਇੱਥੇ ਜ਼ਰੂਰ ਮਿਲੂਗੀ। ਤੇ ਹੋਰ ਰਿਵਿਊ ਨਾਲ ਨਾਲ ਥੋੜ੍ਹੇ ਜਿਹੇ ਲੈ ਲੈਂਦੇ ਆ ਜੀ, ਕਿਸ ਤਰ੍ਹਾਂ ਲੋਕ ਦੇਖਦੇ ਆ ਪ੍ਰੋ ਵੀਜ਼ਾ ਦੇ ਕੰਮਕਾਰ ਨੂੰ। ਚਲੋ ਜੀ, ਮੇਰੇ ਨਾਲ ਹੁਣ ਜਸਪ੍ਰੀਤ ਜੀ ਖੜੇ ਆ। ਜਸਪ੍ਰੀਤ ਜੀ, ਤੁਸੀਂ ਵੀ ਇੱਥੇ ਕੋਚਿੰਗ ਲੈ ਰਹੇ ਹੋ, ਕਿਵੇਂ ਲੱਗਿਆ ਇੱਥੇ ਆ ਕੇ?
ਹਾਂ, ਵਧੀਆ ਲੱਗਿਆ ਵਾ। ਮੈਂ ਲਾਸਟ ਈਅਰ ਵਨ ਮੰਥ ਵਾਸਤੇ ਲਈ ਸੀ ਕੋਚਿੰਗ, ਪਰ ਨਹੀਂ ਨਹੀਂ, ਔਨਲਾਈਨ ਲਿੱਤੀ ਸੀਗੀ।
ਮੈਨੇ ਕਹੂੰ ਤੋਂ। ਅੱਛਾ
ਔਨਲਾਈਨ ਪੰਜਾਬ ਤੋਂ ਮਾਇਸਟਰੋ ਵਾਲੇ ਹੈਗੇ ਆ ਇੱਕ।
ਜੀ।
ਅਤੇ ਸਹੀ ਸੀ, ਸੋਹਣਾ ਪੜ੍ਹਾਉਂਦੇ, ਪਰ ਮੈਨੂੰ ਔਫਲਾਈਨ ਨਾਲੋਂ ਜ਼ਿਆਦਾ ਵਧੀਆ ਲੱਗਿਆ, ਮਤਲਬ ਫੇਸ ਟੂ ਫੇਸ ਟੀਚਰ ਨਾਲ ਪੜ੍ਹ ਲਓ, ਜੋ ਨਹੀਂ ਸਮਝ ਆਉਂਦਾ ਦੋ ਤਿੰਨ ਵਾਰੀ ਦੱਸਦੇ ਆ।
ਜੀ।
ਅਤੇ ਦੋ ਤਿੰਨ ਮਤਲਬ ਪੁਆਇੰਟ ਦੱਸ ਦਿੰਦੇ ਕਿ ਤੁਸੀਂ ਇਸ ਤਰੀਕੇ ਨੂੰ ਇਸ ਤਰੀਕੇ ਨਾਲ ਕਰ ਸਕਦੇ ਆ, ਆਹ ਕੁਐਸਚਨ ਨੂੰ ਆਹ ਤਰੀਕੇ ਨਾਲ, ਉਹ ਈਜ਼ੀ ਲੱਗਦਾ ਔਨਲਾਈਨ ਨਾਲੋਂ।
ਜੀ, ਆਨਲਾਈਨ ਨਾਲੋਂ ਇੱਥੇ ਸੌਖਾ ਲੱਗਿਆ।
ਹਾਂ ਹਾਂ ਸੌਖਾ ਲੱਗਿਆ।
ਤੁਸੀਂ ਨਵੀਂ ਬ੍ਰਾਂਚ ਵਿੱਚ ਹੀ ਆਏ ਹੋ ਜਾਂ ਮੈਨੇਕੋ ਵੀ ਗਏ ਸੀ?
ਨਹੀਂ ਨਾ, ਇੱਥੇ ਹੀ ਆਈ ਹਾਂ ਫਸਟ ਟਾਈਮ।
ਤੁਸੀਂ ਇੱਥੇ ਹੀ ਆਏ ਹੋ, ਤੁਹਾਡੀ ਰਿਹਾਇਸ਼ ਇਸੇ ਏਰੀਏ ਦੇ ਵਿੱਚ ਆ?
ਹੂੰ। ਹਾਂਜੀ, ਇਹਦੇ ਪਾਪਾ।
ਜੀ। ਇੱਕ ਚੀਜ਼, ਜਦੋਂ ਵੀ ਕੋਈ ਕੋਚਿੰਗ ਲੈਣ ਆਉਂਦਾ, ਉਹਨਾਂ ਦੇ ਮਨ 'ਚ ਥੋੜ੍ਹਾ ਜਿਹਾ ਧੜਕੂ ਹੁੰਦਾ, ਸ਼ਾਇਦ ਤੁਹਾਡੇ ਮਨ 'ਚ ਵੀ ਡਰ ਹੋਵੇ ਵੀ ਜਿਹਦੇ ਕੋਲ ਕੋਚਿੰਗ ਲੈਣ ਜਾਣਾ ਉਹ ਪਤਾ ਨਹੀਂ ਅੱਗੇ ਕਿਵੇਂ ਦਾ ਟੀਚਰ ਹੋਊਗਾ, ਮੈਂ ਪੰਜਾਬੀ 'ਚ ਗੱਲ ਕਰਨਾ ਚਾਹੁੰਦਾ ਜਾਂ ਕਰਨਾ ਚਾਹੁੰਦੀ ਹਾਂ ਅਤੇ ਕੀ ਉਹ ਸਮਝ ਲੂਗੇ, ਨਹੀਂ ਸਮਝ ਲੂਗੇ, ਜੇ ਉਹ ਇੰਗਲਿਸ਼ ਵਾਲੇ ਹੋਏ ਮੈਂ ਕਿਵੇਂ ਸਮਝਾ ਪਾਊਂਗਾ, ਅਤੇ ਇਹ ਚੀਜ਼ 'ਚ ਡਰ ਮਨ 'ਚ ਹੁੰਦਾ, ਤੁਹਾਡੇ ਵੀ ਸੀ?
ਥੋੜ੍ਹਾ ਸੀਗਾ, ਪਰ ਅੱਗੇ ਨਾਲੋਂ ਥੋੜ੍ਹੀ ਇੰਪਰੂਵਮੈਂਟ ਹੈਗੀ ਆ, ਤਾਂ ਥੋੜ੍ਹਾ ਇੰਨਾ ਨਹੀਂ ਸੀਗਾ।
ਜੀ।
ਬਾਕੀ ਟੀਚਰਸ ਵਧੀਆ ਵਾ, ਉਹਨਾਂ ਨਾਲ ਮਿਲੀ ਹੋਈ ਆ ਪਹਿਲੇ ਵੀ ਮੈਂ ਮਨਕਾਓ ਬ੍ਰਾਂਚ 'ਚ, ਤਾਂ ਥੋੜ੍ਹਾ ਉਹ ਹੈਜੀਟੇਸ਼ਨ ਬਿਲਕੁਲ ਨਹੀਂ ਸੀਗੀ।
ਜੀ। ਹੂੰ।
ਮੈਨੂੰ ਪਤਾ ਸੀ ਸਟਾਫ ਵਧੀਆ ਹੈਗਾ ਉਹਦਾ।
ਅਤੇ ਸਟਾਫ ਸਟਾਫ ਵਧੀਆ ਤੁਹਾਡੇ ਨਾਲ ਕੋਆਪਰੇਟ ਵਧੀਆ ਕਰਦੇ ਆ?
ਟੱਚਵੁੱਡ ਵਧੀਆ ਹੀ ਆ। ਹਾਂ ਹਾਂ, ਵਧੀਆ ਕਰ ਰਿਹਾ।
ਜੀ, ਅਤੇ ਸੈਟਿਸਫਾਈਡ ਹੋ?
ਪੂਰੇ ਪੂਰੇ।
ਤੁਸੀਂ ਫਾਈਲ ਵੀ ਲਗਾਈ ਹੈ ਇੱਥੇ?
ਹਾਂ, ਸਾਡਾ ਵੀਜ਼ਾ ਇੱਥੋਂ ਲੱਗਿਆ, ਲਾਸਟ ਇੱਥੋਂ ਲੱਗਿਆ ਸੀ ਵੀਜ਼ਾ, ਸਟੂਡੈਂਟ ਵੀਜ਼ਾ ਲੱਗਿਆ ਸੀ।
ਅੱਛਾ
ਅਤੇ ਮੇਰਾ ਫਸਟ ਈਅਰ ਕੰਪਲੀਟ ਹੋ ਗਿਆ ਵਾ, ਹੁਣ ਸੈਕਿੰਡ ਈਅਰ ਸਟਾਰਟ ਕਰਨਾ, ਆਪਾਂ ਉਹਦੇ ਵਿੱਚ ਮੈਨੂੰ ਸੈਵਨ ਬੈਂਡ ਚਾਹੀਦੇ ਸੀਗੇ, sixty nine P T 'ਚ, ਤਾਂ ਮੈਂ ਦੁਬਾਰਾ ਕਰ ਰਹੀ ਹਾਂ।
ਜੀ, okay okay ਜੀ, ਓਕੇ, ਠੀਕ ਹੈ ਜੀ, ਤੁਸੀਂ ਸਮਾਂ ਦਿੱਤਾ, ਧੰਨਵਾਦ।
ਹਾਂ, Thank you.
ਚਲੋ ਜੀ, ਗੱਲਬਾਤ ਆਪਾਂ ਜਿਹੜੇ ਇੱਥੇ ਆਏ ਸਟੂਡੈਂਟਸ ਜਿਹੜੇ ਇੱਥੋਂ ਕੋਚਿੰਗ ਲੈ ਰਹੇ ਆ, ਉਹ ਵੀ ਅੱਜ ਆਏ ਹੋਏ ਆ, ਉਹਨਾਂ ਨਾਲ ਵੀ ਕੀਤੀ ਆ ਅਤੇ ਸੈਟਿਸਫਾਈਡ ਆ ਜੀ। ਜੇਕਰ ਤੁਸੀਂ ਵੀ ਮੇਰੇ ਖਿਆਲ ਨਾਲ ਕੋਚਿੰਗ ਲੈਣ ਬਾਰੇ ਸੋਚ ਰਹੇ ਹੋ, ਫਾਈਲ ਲਗਾਉਣ ਬਾਰੇ ਸੋਚ ਰਹੇ ਹੋ, ਤਾਂ ਇੱਕ ਵਾਰੀ ਚੱਕਰ ਆ ਜਿਹੜਾ ਜ਼ਰੂਰ ਮਾਰ ਲਿਓ। ਪਾਪਾ ਗੋਰੇ ਗੁਰੂ ਘਰ ਦੇ ਬਿਲਕੁਲ ਨਾਲ ਇਹ ਬਿਲਡਿੰਗ ਆ, ਤੁਹਾਨੂੰ ਬਾਹਰ ਜਿਹੜੇ ਬੋਰਡ ਆ ਲੱਗੇ ਮਿਲ ਜਾਣਗੇ ਅਤੇ ਪਾਰਕਿੰਗ ਦੀ ਵੀ ਦਿੱਕਤ ਕੋਈ ਇੱਥੇ ਤੁਹਾਨੂੰ ਨਹੀਂ ਆਊਗੀ। ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi News. ਧੰਨਵਾਦ, ਸਤਿ ਸ਼੍ਰੀ ਅਕਾਲ।